ਅੱਜ ਤੁਹਾਨੂੰ ਵੀਡੀਓ 'ਚ ਜਿਹੜਾ ਸਸਤਾ ਰੇਟ ਮਿਲੂਗਾ ਜੀ ਗੱਡੀ ਦਾ, ਕੁੱਲ 65,000 ਰੁਪਏ ਮਿਲੂਗਾ। ਰੇਟ ਹੋਰ ਵੀ ਕੀਤਾ ਜਾਊਗਾ ਜੀ, ਕੋਈ ਫਿਕਸ ਇਹ ਰੇਟ ਨਹੀਂ ਹੈਗਾ ਜੀ। ਇੱਕ ਆਪਾਂ ਬਾਹਰ ਗਏ ਮਾਲਕ ਦੀ ਗੱਡੀ ਲੈ ਕੇ ਪਹੁੰਚੇ ਹਾਂ ਤੇ ਕਈ ਗੱਡੀਆਂ ਤੁਹਾਨੂੰ ਮਿਲ ਜਾਣਗੀਆਂ ਵੀਡੀਓ 'ਚ। ਤੁਹਾਨੂੰ ਵੀਡੀਓ ਵੀ ਪਸੰਦ ਆਊਗੀ ਤੇ ਗੱਡੀਆਂ ਵੀ ਪਸੰਦ ਆਉਣਗੀਆਂ। ਸਾਰਾ ਕੁਝ ਤੁਹਾਨੂੰ ਮੈਂ ਦੱਸਦਾ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਆਪਣੀ ਸਾਰੀ ਫਰੀ ਸੇਵਾ ਜੀ, ਸਾਰਾ ਕੰਮ ਆਪਾਂ ਫਰੀ 'ਚ ਕਰਦੇ ਹਾਂ। ਜੇ ਤੁਸੀਂ ਵੀ ਐਡ ਕਰਵਾਉਣੀ ਹੈ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਕੁਝ ਵੀ ਅਸੀਂ ਆਪਣੇ ਕੋਲੇ, ਆਪਣੇ WhatsApp number ਤੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫਰੀ 'ਚ ਆਪਾਂ ਐਡ ਲਗਾ ਦਾਂਗੇ। ਨੰਬਰ ਆਪਣਾ ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਜੀ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਾਂਗੇ। ਪਹਿਲੀ ਗੱਡੀ ਆਪਾਂ Honda ਦੀ Civic ਲੈ ਕੇ ਪਹੁੰਚੇ ਹਾਂ। 2009 ਮਾਡਲ ਗੱਡੀ ਹੈ, ਪੈਟਰੋਲ ਵੇਰੀਐਂਟ ਹੈ ਜੀ, ਪਲੱਸ CNG kit ਲੱਗੀ ਹੋਈ ਹੈ ਤੇ ਕਾਪੀ ਤੇ ਚੜੀ ਹੋਈ ਹੈ ਜੀ। 75-80 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ ਤੇ ਗੱਡੀ ਸੋਹਣੀ ਹੈ। ਮਾਲਕ ਦਾ ਜਿਹੜਾ ਏਰੀਆ ਗਾ, ਏਰੀਆ ਦੀ ਗੱਲ ਕਰੀਏ ਤਾਂ ਲੁਧਿਆਣਾ ਮਾਲਕ ਦਾ ਏਰੀਆ ਗਾ। ਗੱਡੀ ਪੰਜਾਬ ਨੰਬਰ ਹੈ ਜੀ, ਇਹ ਚਿੱਟੇ ਰੰਗ ਦੀ ਹੈ ਤੇ ਕੋਈ ਡੈਂਟ ਨਹੀਂ, ਕੋਈ ਸਕ੍ਰੈਚ ਨਹੀਂ, ਹਰ ਇੱਕ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲੂਗੀ। ਜਾ ਕੇ ਕੋਈ ਦੇਖਣ ਦਾ ਹੈਗਾ ਚਾਹਵਾਨ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਵੀ ਸਕਦੇ ਹੋ ਗੱਡੀ ਨੂੰ। ਲੁਧਿਆਣੇ ਖੜੀ ਆ ਸੀ ਤੇ ਮਾਲਕ ਆਪ ਬਾਹਰ ਰਹਿੰਦੇ ਆ ਸੀ ਤੇ ਇਹਨਾਂ ਨੇ ਇੱਥੋਂ ਦਾ ਆਪਦਾ ਨੰਬਰ ਦਿੱਤਾ ਗਾ। ਤੇ ਡਿਮਾਂਡ ਦੀ ਗੱਲ ਕਰੀਏ, 1,65,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਆ। ਮਾਲਕ ਦਾ ਮੋਬਾਈਲ ਨੰਬਰ ਨੋਟ ਕਰ ਲਓ। ਜਿਹਨੂੰ ਵੀ ਗੱਡੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ 98763 ਤੇ 09697 ਗੱਲ ਕਰ ਸਕਦੇ ਹੋ ਜੀ। ਤੇ ਸੈਕਿੰਡ ਗੱਡੀ ਆਪਾਂ ਜਿਹੜੀ ਲੈ ਕੇ ਪਹੁੰਚੇ ਹਾਂ ਜੀ, ਸੈਕਿੰਡ ਗੱਡੀ ਇੱਕ ਵਾਰੀ ਚੈੱਕ ਕਰੋ, ਬਹੁਤ ਸੋਹਣੀ ਵਧੀਆ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਮਾਡਲ 2006 ਆ ਜੀ, ਪਰ ਮਾਡਲ ਦੀ ਟੈਨਸ਼ਨ ਨਾ ਲਓ, ਮਾਲਕ ਨੇ ਪਾਸਿੰਗ ਜਿਹੜੀ ਰੀਨਿਊ ਕਰਵਾਈ ਹੋਈ ਹੈ, ਕਾਫੀ ਅੱਗੇ ਤੱਕ ਕਰਵਾ ਰੱਖੀ ਹੈ, 2031 ਤੱਕ ਹੋਈ ਹੈ ਜੀ। ਤੇ ਇਨੋਵਾ ਗੱਡੀ ਆ, ਸੋਹਣੀ ਗੱਡੀ ਆ ਤੇ 2.5 ਲੱਖ ਰੁਪਇਆ ਮਾਲਕ ਨੇ ਰੇਟ ਕਿਹਾ ਹੈਗਾ। ਅੰਦਰੋਂ ਪੂਰੀ ਸੋਹਣੀ ਹੈ ਗੱਡੀ, ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਜੀ। ਇਨੋਵਾ ਗੱਡੀ ਆ, ਸੋਹਣੀ ਮਾਲਕ ਨੇ ਮੋਡੀਫਿਕੇਸ਼ਨ ਕਰਵਾਈ ਹੋਈ ਹੈ। ਬਾਕੀ ਅੰਦਰੋਂ ਗੱਲ ਕਰੀਏ ਤਾਂ ਉੱਪਰੋਂ ਛੱਤ ਦੇਖੋ ਜੀ ਤੇ ਸੀਟ ਕਵਰ, ਮੈਟਿੰਗ, ਹਰ ਇੱਕ ਚੀਜ਼ ਵਧੀਆ ਸੀ। ਅੰਦਰ ਸਕਰੀਨ ਵਗੈਰਾ ਲੱਗੀ ਹੋਈ ਆ। ਜੇ ਆਪਾਂ ਟਾਇਰਾਂ ਦੀ ਗੱਲ ਕਰੀਏ, ਪੂਰੇ ਵਧੀਆ ਆਪਾਂ ਨੂੰ ਟਾਇਰ ਮਿਲ ਜਾਣਗੇ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ। ਬਾਕੀ ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਸਟਾਰਟ ਕਰਕੇ ਦੇਖਣੀ ਸਟਾਰਟ ਕਰਕੇ ਦੇਖ ਲਿਓ, ਤੋਰ ਕੇ ਦੇਖਣੀ ਹੈ ਤੋਰ ਕੇ ਦੇਖ ਲਿਓ ਜੀ। ਤੇ ਗੱਡੀ 2.5 ਲੱਖ ਰੁਪਈਆ ਮਾਲਕ ਨੇ ਮੰਗ ਕੀਤੀ ਹੈ ਗੱਡੀ ਦੀ। ਬਾਕੀ ਤੁਸੀਂ ਜਾਓਗੇ ਰੇਟ ਹੋਰ ਕੀਤਾ ਜਾਊਗਾ ਘੱਟ ਜੀ। ਬਾਕੀ ਤੁਹਾਨੂੰ ਗੱਡੀ ਕਿਵੇਂ ਦੀ ਲੱਗੀ ਸੀ ਇਹ ਕਮੈਂਟ ਕਰਕੇ ਨਾਲ ਦੀ ਨਾਲ ਮੈਨੂੰ ਜ਼ਰੂਰ ਦੱਸ ਦਿਓ। ਤੇ ਜਿਹੜੇ ਮਾਲਕ ਨੇ ਉਹਨਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਸੀ, ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਤੁਸੀਂ ਕਰ ਸਕਦੇ ਹੋ। ਤੇ ਨਾਲ ਦੇ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ, 94659 29488। ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਸਾਰਾ ਕੁਝ ਭੇਜ ਕੇ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ ਜੀ। ਤੇ ਗੱਲ ਕਰਾਂਗੇ ਜੀ ਆਪਾਂ ਹੁਣ ਆਪਣੇ ਕੋਲ ਇੱਕ ਗੱਡੀ ਪਹੁੰਚੀ ਆ, ਮਾਡਲ 2007 ਹੈ, ਤੇ ਗੱਡੀ ਖੜੀ ਇਹ ਸੰਗਰੂਰ, 50 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। 65,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਚੰਡੀਗੜ੍ਹ ਨੰਬਰ ਗੱਡੀ ਹੈ, ਗੋਲਡਨ ਕਲਰ 'ਚ। ਹਰ ਇੱਕ ਚੀਜ਼ ਤੁਹਾਨੂੰ ਆਪਾਂ ਦਿਖਾਈ ਰਹੇ ਹਾਂ ਜੀ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਤਾਂ ਜਾ ਕੇ ਦੇਖ ਸਕਦੇ ਹੋ। ਮਾਲਕ ਦੇ ਘਰੇ ਖੜੀ ਆ ਸੰਗਰੂਰ ਤੇ ਰੇਟ ਕੀਤਾ ਜਾਊਗਾ ਜੀ, ਕੋਈ ਫਿਕਸ ਮਾਲਕ ਨੇ ਰੇਟ ਨਹੀਂ ਕਿਹਾ ਜੀ। ਬਾਕੀ ਮੈਂ ਉਮੀਦ ਕਰਦਾ ਜੀ ਤੁਹਾਨੂੰ ਰੇਟ ਪਸੰਦ ਆ ਗਿਆ ਹੋਊਗਾ, ਗੱਡੀ ਵੀ ਤੁਹਾਨੂੰ ਪਸੰਦ ਆ ਗਈ ਹੋਊਗੀ। ਬਾਕੀ ਤੁਸੀਂ ਮਾਲਕ ਨਾਲ ਇੱਕ ਵਾਰੀ ਗੱਲ ਲਾਜ਼ਮੀ ਕਰ ਲਿਓ। ਨੰਬਰ ਬਾਈ ਦਾ ਸਕਰੀਨ ਤੇ ਹੈ ਜੀ, 97813 39578। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਤੁਸੀਂ ਗੱਲ ਮਾਲਕ ਨਾਲ ਕਰ ਸਕਦੇ ਹੋ ਜੀ। ਬਾਕੀ ਤੁਹਾਨੂੰ ਸਾਰੀਆਂ ਗੱਡੀਆਂ ਆਪਾਂ ਦਿਖਾਈ ਦਿੱਤੀਆਂ ਸੀ, ਮਾਲਕਾਂ ਦੇ ਨੰਬਰ ਵੀ ਦੇਤੇ, ਕੱਲੀ ਕੱਲੀ ਜਾਣਕਾਰੀ ਜਿੰਨੀ ਵੀ ਆਪਣੇ ਕੋਲੇ ਪਹੁੰਚੀ ਸੀਗੀ ਜਾਣਕਾਰੀ ਵੀ ਤੁਹਾਨੂੰ ਮੈਂ ਦੇਈ ਦਿੱਤੀ। ਬਾਕੀ ਮੈਂ ਉਮੀਦ ਕਰਦਾ ਜੀ ਤੁਹਾਨੂੰ ਸਾਰਾ ਕੁਝ ਪਸੰਦ ਆ ਗਿਆ ਹੋਊਗਾ, ਵੀਡੀਓ ਵੀ ਪਸੰਦ ਆ ਗਈ ਹੋਊਗੀ। ਵਧੀਆ ਲੱਗੀ ਵੀਡੀਓ, ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਜ਼ਰੂਰ ਦੱਬ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ, second hand market, ਤੁਹਾਡਾ ਆਪਦਾ ਆਪਣਾ ਇਹ ਚੈਨਲ ਹੈ ਜੀ। ਬਾਕੀ ਅਗਲੀ ਵੀਡੀਓ ਵਾਸਤੇ ਤੁਸੀਂ ਕਮੈਂਟ ਜ਼ਰੂਰ ਕਰਿਓ ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿਹੜੀ ਗੱਡੀ ਚਾਹੀਦੀ ਹੈ, ਬੁਲਟ, ਮੋਟਰਸਾਈਕਲ ਕੁਝ ਵੀ ਚਾਹੀਦਾ, ਕਰੋ ਕਮੈਂਟ। ਤੇ ਹਰ ਰੋਜ਼ ਆਪਣੀ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਥੱਲੇ ਇੱਕ ਸਬਸਕ੍ਰਾਈਬ ਦਾ ਬਟਨ ਤੁਹਾਨੂੰ ਚਿੱਟੇ ਰੰਗ ਦਾ ਮਿਲ ਗਿਆ ਹੋਊਗਾ, ਜ਼ਰੂਰ ਦੱਬ ਦਿਓ ਤੇ ਨਾਲ ਇੱਕ ਬੈਲ ਆਈਕਨ ਹੈ ਜੀ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਜ਼ਰੂਰ ਕਰ ਦਿਓ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ।